ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸ੍ਰੀ ਹੇਮਕੁੰਟ ਸਾਹਿਬ ਦੀ 4 ਦਿਨ ਦੀ ਯਾਤਰਾ 19/6/2024 ਨੂੰ ਅਸੀਂ ਸਵੇਰ 4 ਵਜੇ ਬਾਦਲ ਲੰਬੀ ਤੋਂ ਆਰੰਭ ਕੀਤੀ। ਯਾਤਰਾ ਦਾ ਅਨੁਭਵ ਅਸੀਂ ਬਿਆਨ ਕਰਦੇ ਹਾਂ। ਵਧੀਆ ਲੱਗਿਆ ਤਾਂ ਹੌਸਲਾ ਅਫਜ਼ਾਈ ਜ਼ਰੂਰ ਕਰਨਾ। ਅਸੀਂ ਸ਼ਾਮੀ 3 ਵਜੇ ਦੇ ਲਗਭਗ ਰਿਸ਼ੀਕੇਸ਼ ਗੁਰੂ ਘਰ ਵਿਖੇ ਪਹੁੰਚ ਕੇ ਮੱਥਾ ਟੇਕਿਆ। ਗੁਰੂ ਸਾਹਿਬਾਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਉਹਨਾਂ ਨੂੰ ਪ੍ਰਣਾਮ ਕੀਤਾ ਅਤੇ ਸਿੱਖ ਸੂਰਮਿਆਂ ਯੋਧਿਆਂ ਦੀਆਂ ਲਾਸਾਨੀ ਵੀਰਤਾ ਦੇ ਬਾਰੇ ਇੱਥੇ ਬਹੁਤ ਜਾਣਕਾਰੀ ਮਿਲੀ। ਫਿਰ ਅਸੀਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਰਜਿਸਟ੍ਰੇਸ਼ਨ ਕਰਵਾਈ, ਆਧਾਰ ਕਾਰਡ ਦਿੱਤੇ ਅਤੇ ਲੰਗਰ ਛਕਿਆ ਅਤੇ ਅੱਗੇ ਦੀ ਯਾਤਰਾ ਆਰੰਭ ਕੀਤੀ। ਮੌਸਮ ਦਾ ਫਰਕ ਕਾਫੀ ਪੈ ਚੁੱਕਿਆ ਸੀ, ਥੋੜ੍ਹੀ ਥੋੜ੍ਹੀ ਵਰਖਾ ਹੋ ਰਹੀ ਸੀ, ਠੰਡੀ ਹਵਾਵਾਂ ਚੱਲ ਰਹੀਆਂ ਸੀ ਪਹਾੜੀਆਂ ਦੀਆਂ। ਅਸੀਂ ਰੇਨਕੋਟ ਵਗੈਰਾ ਇੱਥੋਂ ਹੀ ਲੈ ਲਏ। ਫਿਰ ਅਸੀਂ ਅੱਗੇ ਦੀ ਯਾਤਰਾ ਇੱਥੋਂ ਸ਼ਾਮੀ 4:30 ਵਜੇ ਦੇ ਲਗਭਗ ਆਰੰਭ ਕੀਤੀ। ਫਿਰ ਅਸੀਂ ਅੱਗੇ ਦੀ ਯਾਤਰਾ ਲਈ ਤਿਆਰ ਹੋਏ ਅਤੇ ਅੱਗੇ ਦੀ ਯਾਤਰਾ ਆਰੰਭ ਕੀਤੀ। ਰਿਸ਼ੀਕੇਸ਼ ਸ਼ਹਿਰ ਲੰਘਦੇ ਸਾਰ ਹੀ ਪਹਾੜੀ ਇਲਾਕਾ ਸ਼ੁਰੂ ਹੋ ਜਾਂਦਾ ਹੈ ਅਤੇ ਠੰਡੀ ਹਵਾ ਆ ਰਹੀ ਸੀ। ਬਾਰਿਸ਼ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਬਾਰਿਸ਼ ਵੀ ਹੋ ਰਹੀ ਸੀ। ਉੱਪਰ ਮੀਂਹ ਕਾਫੀ ਪੈ ਰਿਹਾ ਸੀ, ਠੰਡੀਆਂ ਹਵਾਵਾਂ ਚੱਲ ਰਹੀਆਂ ਸੀ। ਅਸੀਂ ਪਹਾੜੀ ਇਲਾਕੇ ਨੂੰ ਕ੍ਰੋਸ ਕਰਦੇ ਜਾ ਰਹੇ ਸੀ। ਫਿਰ ਅਸੀਂ ਰਸਤੇ ਵਿੱਚ ਇੱਕ ਹੋਟਲ 'ਤੇ ਰੁਕੇ, ਉੱਥੇ ਚਾਹ ਪਾਣੀ ਪੀਤਾ ਅਤੇ ਅੱਗੇ ਦੀ ਤਿਆਰੀ ਕੀਤੀ। ਮੌਸਮ ਬਹੁਤ ਸੋਹਣਾ ਲੱਗ ਰਿਹਾ ਸੀ। ਚੱਲਦੇ ਗਏ ਅੱਗੇ, ਥੋੜ੍ਹੇ ਟਾਈਮ ਬਾਅਦ ਹਨੇਰਾ ਕਾਫੀ ਹੋ ਗਿਆ ਸੀ, ਲਾਈਟਾਂ ਪੈ ਰਹੀਆਂ ਸੀ। ਸ਼੍ਰੀਨਗਰ ਸ਼ਹਿਰ ਫਿਰ ਅਸੀਂ ਕ੍ਰੋਸ ਕੀਤਾ ਅਤੇ ਹੌਲੀ ਹੌਲੀ ਅੱਗੇ ਚੱਲਦੇ ਗਏ। ਟ੍ਰੈਫਿਕ ਸ਼ਹਿਰ ਵਿੱਚ ਬਹੁਤ ਜ਼ਿਆਦਾ ਸੀ। ਸਮਾਂ ਕਾਫੀ ਹੋ ਚੁੱਕਿਆ ਸੀ, ਰਾਤ ਦੇ ਲਗਭਗ 9, 9:30 ਦਾ ਟਾਈਮ ਹੋ ਚੁੱਕਿਆ ਸੀ। ਅਸੀਂ ਚਾਹ ਨਾਲ ਹਲਕਾ ਫੁਲਕਾ ਖਾਧਾ ਅਤੇ ਅੱਗੇ ਦੀ ਤਿਆਰੀ ਕਰ ਲਈ। ਫਿਰ ਕਾਫੀ ਹਨੇਰਾ ਹੋ ਚੁੱਕਿਆ ਸੀ, ਲਗਭਗ 11, 11:30 ਦਾ ਟਾਈਮ ਹੋ ਚੁੱਕਿਆ ਸੀ। ਅਸੀਂ ਇੱਕ ਹੋਟਲ 'ਤੇ ਰੁਕੇ, ਰੋਟੀ ਖਾਧੀ ਅਤੇ 1200 ਰੁਪਈਏ ਰੈਂਟ 'ਤੇ ਰੂਮ ਲਿਆ।
ਕਾਫੀ ਲੰਮਾ ਸਫ਼ਰ ਹੋਣ ਕਾਰਨ ਸਾਡੇ ਸਾਥੀ ਕਾਫੀ ਥੱਕ ਚੁੱਕੇ ਸੀ ਅਤੇ ਅਸੀਂ ਉਸੇ ਸਟੇਅ ਕੀਤਾ ਅਤੇ ਇਸ ਤਰ੍ਹਾਂ ਸਾਡਾ ਯਾਤਰਾ ਦਾ ਪਹਿਲਾ ਦਿਨ ਸਮਾਪਤ ਹੋਇਆ।